ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇੱਕ ਸਰਦਾਰੀ ਲੁੱਕ ਦੇਣ ਵਾਲੇ ਸੂਟ ਹੋਣਗੇ। ਇਹ ਜਿਹੜਾ ਫੈਬਰਿਕ ਹੋਏਗਾ, ਵਿਸਕੋਸ ਔਰਗੈਂਜ਼ਾ ਦਾ ਹੋਏਗਾ। ਇਸ ਦੇ ਉੱਪਰ ਬਹੁਤ ਹੀ ਸੋਹਣੀ embroidery ਰਹੇਗੀ, ਹੈਂਡ ਵਰਕ ਦਾ ਕੰਮ ਹੋਏਗਾ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਇਸ ਨੂੰ ਤੁਸੀਂ ਮੈਚਿੰਗ ਸੂਟ ਵੀ ਲੈ ਸਕਦੇ ਹੋ ਤੇ ਆਲ ਓਵਰ ਸੂਟ ਵੀ ਲੈ ਸਕਦੇ ਹੋ। ਬਾਟਮ ਤੁਸੀਂ ਇਸ ਦੇ ਨਾਲ ਪਲੇਨ ਲਗਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਕਰੇਪ ਦਾ ਹੋਏਗਾ, ਜਿਸ ਦੇ ਉੱਪਰ ਜਾਲ ਵਰਕ ਹੋਏਗਾ, ਉਸ ਦਾ ਪਰ ਮੀਟਰ ਅਲੱਗ ਰਹੇਗਾ। ਬਾਟਮ ਜਿਹੜੀ ਹੋਏਗੀ, ਚਿਨੌਨ ਸ਼ਿਫੋਨ ਦੀ ਹੋਏਗੀ, ਉਸ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਵਿੱਚ ਵੀ ਕਲਰ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ, ਵਿਦਆਊਟ ਦੁਪੱਟਾ ਹੋਣਗੇ। ਜਿਹੜੇ ਅਗਲੇ ਸੂਟ ਹੋਣਗੇ, ਪਿਓਰ ਨੈਚੁਰਲ ਕਰੇਪ ਦਾ ਸੂਟ ਹੋਏਗਾ, ਬਾਂਦਨੀ ਪ੍ਰਿੰਟ ਹੋਣਗੇ, ਬਹੁਤ ਹੀ ਸੋਹਣੀ embroidery ਰਹੇਗੀ। ਜਿਹੜੀ ਬਾਟਮ ਹੋਏਗੀ, ਪਿਓਰ ਨੈਚੁਰਲ ਕਰੇਪ ਦੀ ਪਲੇਨ ਬਾਟਮ ਹੋਏਗੀ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਹੁੰਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਵਿੱਚ ਕਲਰ ਬਹੁਤ ਹੀ ਪਿਆਰੇ ਹੋਣਗੇ, ਵਿਦਆਊਟ ਦੁਪੱਟਾ ਹੋਣਗੇ। ਪ੍ਰਾਈਸ ਆਪਾਂ ਸਭ ਦਾ ਉੱਪਰ ਮੈਂਸ਼ਨ ਕੀਤਾ ਹੁੰਦਾ। ਜਿਹੜੇ ਅਗਲੇ ਸੂਟ ਹੋਣਗੇ, ਅਗਲਾ ਜਿਹੜਾ ਫੈਬਰਿਕ ਹੋਏਗਾ, ਸ਼ਰਟ ਹੋਏਗੀ ਔਰਗੈਂਜ਼ਾ ਦੀ। ਇਸ ਦੇ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, embroidery ਰਹੇਗੀ। ਜਿਹਦੀ ਬਾਟਮ ਹੋਏਗੀ, ਸਿਲਕ ਦੀ ਹੋਏਗੀ, ਪਲੇਨ ਬਾਟਮ ਹੋਏਗੀ। ਪਿਓਰ ਚਿਨੌਨ ਸ਼ਿਫੋਨ ਦਾ ਦੁਪੱਟਾ ਹੋਏਗਾ, ਦੁਪੱਟੇ ਦੇ ਵੀ ਬਹੁਤ ਹੀ ਸੋਹਣੀ ਲੈਸ ਦਾ ਕੰਮ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਸ਼ਿਮਰ ਸਿਲਕ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਵਰਕ ਹੋਏਗਾ, ਸਿਲਕ ਦੀ ਬਾਟਮ ਹੋਏਗੀ, ਪਲੇਨ ਬਾਟਮ ਹੋਏਗੀ। ਪਿਓਰ ਚਿਨੌਨ ਦਾ ਦੁਪੱਟਾ ਹੋਏਗਾ, ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਲੈਸ ਦਾ ਕੰਮ ਹੋਏਗਾ, embroidery ਦਾ ਕੰਮ ਰਹੇਗਾ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਵੈਲਵਟ ਦੀ ਸ਼ਰਟ ਹੋਏਗੀ, ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਏਗਾ। ਜਿਹੜਾ ਸ਼ਾਲ ਹੋਏਗਾ, ਉਸ ਦੇ ਉੱਪਰ ਵੀ ਵਰਕ ਵਰਕ ਹੋਏਗਾ। ਜਿਹਦੀ ਬਾਟਮ ਹੋਏਗੀ, ਪਲੇਨ ਹੋਏਗੀ। ਪ੍ਰਾਈਸ ਸਭ ਦਾ ਉੱਪਰ ਮੈਂਸ਼ਨ ਕੀਤਾ ਹੋਇਆ। ਵਿਦਆਊਟ ਸੌਰੀ ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।